ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ ਆਪ ਸਭ ਦਾ ਬਹੁਤ ਬਹੁਤ ਸਵਾਗਤ ਹੈ। ਤੇ ਕਾਫੀ ਬਿਜ਼ੀ ਰੂਟੀਨ ਚੱਲ ਰਹੀ ਸੀ ਡਿਊਟੀ ਦੇ ਕਰਕੇ, ਪਰ ਅੱਜ ਹੁਣ ਅਸੀਂ ਛੁੱਟੀਆਂ ਪੈ ਗਈਆਂ, ਫ੍ਰੀ ਆ। ਸੰਡੇ ਦਾ ਦਿਨ, ਅੱਜ ਪਹਿਲੀ ਛੁੱਟੀ ਹੈ, ਸੰਡੇ ਆ। ਚਲੋ ਅੱਜ ਤਾਂ ਅਸੀਂ ਪਹਿਲੀ ਛੁੱਟੀ ਮੰਨ ਲੈਂਦੇ ਹਾਂ। ਤੇ ਅੱਜ ਚੱਲੇ ਸੀ ਗੁਰਦੁਆਰਾ ਸਾਹਿਬ। ਟਾਈਮ ਹੈ ਸਵੇਰ ਦਾ ਛੇ ਵਜੇ ਦਾ। ਤੇ ਅੱਗੇ ਬੱਚਿਆਂ ਨੂੰ ਵੀ ਲੈ ਕੇ ਜਾਈਦਾ ਸੀ, ਪਰ ਅੱਜ ਸੋਚਿਆ ਕਿ ਬੱਚਿਆਂ ਨੂੰ ਰਹਿਣ ਦਿੰਦੇ ਹਾਂ ਤੇ ਅਸੀਂ ਦੋਨੋਂ ਜਾਣੇ ਜਾ ਕੇ ਉਹ ਆਉਂਦੇ ਹਾਂ। ਬਸ ਤਿਆਰ ਆ, ਸਰਦਾਰ ਸਾਹਿਬ ਤਿਆਰ ਹੋ ਰਹੇ ਆ ਤੇ ਚੱਲਦੇ ਆ ਫਿਰ ਤੇ ਦਿਖਾਉਂਦੇ ਆ ਤੁਹਾਨੂੰ ਵੀ। ਆਜੋ ਬਈ। ਸਵੇਰ ਦਾ ਟਾਈਮ ਕਿੰਨਾ ਸੋਹਣਾ ਲੱਗਦਾ ਨਾ ਇੱਦਾਂ ਉੱਠੀਦਾ ਤੇ ਚਲੋ ਰੋਜ਼ ਸਵੇਰੇ ਆ, ਪਰ ਡਿਊਟੀ ਦੇ ਕਰਕੇ ਨਾ ਰੋਜ਼ ਦੌੜ ਭੱਜ ਦੌੜ ਭੱਜ, ਇੰਨਾ ਟਾਈਮ ਹੀ ਨਹੀਂ ਹੁੰਦਾ ਕਿ ਬਹਿ ਕੇ ਇੱਦਾਂ ਸਕੂਨ ਦੇ ਨਾਲ। ਮੈਂ ਚਾਹ ਬਣਾ ਲਈ ਆ, ਛੋਟਾ ਜਿਹਾ ਕੱਪ, ਤੇ ਮੈਂ ਕਿਹਾ ਪੀ ਕੇ ਤੇ ਫੇਰ ਹੀ ਚੱਲਦੇ ਆ। ਤੇ ਪੰਛੀਆਂ ਦੀਆਂ ਆਵਾਜ਼ਾਂ, ਚਿੜੀਆਂ ਦੀਆਂ ਤੁਹਾਨੂੰ ਵੀ ਸੁਣ ਰਹੀਆਂ ਹੋਣੀਆਂ। ਉਹ ਉੱਧਰ ਤਾਰ 'ਤੇ ਬੈਠੀ ਹੋਈ ਆ ਚਿੜੀ ਇੱਕ, ਤੇ ਉਹਦੀ ਆਵਾਜ਼ ਬੜਾ ਵਧੀਆ ਜਿਹਾ ਹੈ ਨਾ ਫੀਲ ਹੋ ਰਿਹਾ ਹੈ, ਠੰਡਾ ਠੰਡਾ ਮੌਸਮ। ਤੇ ਜੋ ਵੀ ਕਹੋ ਕੁਦਰਤ ਕੁਦਰਤ ਹੈ, ਹੈ ਨਾ, ਉਹਦੀ ਕੋਈ ਰੀਸ ਨਹੀਂ। ਸਾਰਿਆਂ ਨੇ ਹੱਸਣਾ ਹੈ। ਛੋਟਾ ਜਿਹਾ ਕੱਪ ਹੈ, ਸੱਚੀ ਛੋਟਾ ਕੱਪ, ਮਤਲਬ ਮੈਂ ਘਰ ਦਾ ਸਭ ਤੋਂ ਛੋਟਾ ਕੱਪ ਲਿਆ ਹੈ। ਵੀਡੀਓ 'ਚ ਮੇ ਵੀ ਵੱਡਾ ਆ ਰਿਹਾ ਹੈ। ਮੈਂ ਨਾ ਕੁਛ ਠੀਕ ਨਹੀਂ ਸੀਗੀ, ਬਟ ਹੁਣ ਤਾਂ ਚਲੋ ਠੀਕ ਆ। ਤੇ ਮੇਰੀਆਂ ਆਈਸ ਤੇ ਸਵੈਲਿੰਗ ਹੋਈ, ਮੈਨੂੰ ਲੱਗਾ ਵੀਡੀਓ ਦੇਖ ਕੇ ਸਭ ਨੇ ਪੁੱਛਣਾ, ਮੈਂ ਦੱਸ ਹੀ ਦਵਾਂ। ਠੀਕ ਹੋ ਜਾਣਾ ਵੈਸੇ। ਕੱਲ੍ਹ ਇੱਕ ਹਵਾ ਦੇ ਕਰਕੇ ਕੁਛ ਪੈ ਗਿਆ ਸੀ ਮੇਬੀ ਸ਼ਾਇਦ, ਜਾਂ ਥੋੜ੍ਹਾ ਉੱਦਾਂ ਕਈ ਵਾਰੀ ਨਾ ਮੇਰੇ ਹੋ ਜਾਂਦਾ। ਵੈਸੇ ਮਿਹਰ ਆ ਪਰਮਾਤਮਾ ਦੀ, ਚਲੋ ਬਹੁਤ ਵਧੀਆ ਆਪਾਂ ਤੇ ਵਧੀਆ ਹੀ ਚਾਹੀਦੇ ਆ, ਹੈ ਨਾ, ਸਾਰੇ ਵਧੀਆ ਹੀ ਚਾਹੀਦੇ ਆ। ਤੇ ਚਾਹ ਪੀ ਕੇ ਤੇ ਫਿਰ ਚੱਲਦੇ ਆ, ਚਾਹੇ ਫਿਰ ਲੇਟ ਹੋ ਜਾਣਾ। ਸਵੇਰ ਸਵੇਰ ਦਾ ਟਾਈਮ ਮੇਰੇ ਅਕੋਰਡਿੰਗ ਸਾਢੇ ਪੰਜ, ਛੇ ਛੇ ਕੁ ਵਜੇ ਦਾ ਟਾਈਮ ਹੋ ਗਿਆ। ਬਸ ਆਪਾਂ ਥੋੜ੍ਹੀ ਦੇਰ 'ਚ ਹੀ ਨਿਕਲਣਾ ਤਾਂ ਜੋ ਠੰਡੇ ਠੰਡੇ ਮੱਥਾ ਟੇਕਿਆ ਜਾ ਸਕੇ। ਬੱਚਿਆਂ ਨੂੰ ਵੀ ਇਸੇ ਕਰਕੇ ਨਹੀਂ ਲੈ ਕੇ ਜਾ ਰਹੇ, ਇੱਕ ਤਾਂ ਬੱਚਿਆਂ ਦੇ ਨਾਲ ਫਿਰ ਥੋੜ੍ਹਾ ਲੇਟ ਹੋ ਜਾਂਦਾ ਤੇ ਉੱਤੋਂ ਗਰਮੀ ਆ, ਤੇ ਉਹਨਾਂ ਨੂੰ ਪਹਿਲਾਂ ਲੈ ਕੇ ਜਾਈਦਾ, ਫਿਰ ਹੁਣ ਅੱਗੇ ਕਿਸੇ ਦਿਨ ਲੈ ਜਾਂਗੇ। ਤੇ ਜਿਵੇਂ ਤੁਹਾਨੂੰ ਪਹਿਲਾਂ ਵੀ ਪਤਾ, ਆਪਾਂ ਵੀਡੀਓ 'ਚ ਵੀ ਦੱਸਿਆ ਹੋਇਆ, ਅਸੀਂ ਜਾਂਦੇ ਹਾਂ ਗੁਰਦੁਆਰਾ ਨਾਗੀਆਣਾ ਸਾਹਿਬ, ਤੇ ਹੁਣ ਵੀ ਅਸੀਂ ਚੱਲੇ ਹਾਂ ਉੱਥੇ। ਤੇ ਹੁਣ ਚਲੋ ਜੀ, ਅਗਲੀ ਕਲਿੱਪ ਆਪਾਂ ਉੱਥੇ ਜਾ ਕੇ ਬਣਾਵਾਂਗੇ।
ਛੇ ਪੰਦਰਾਂ ਦੇ ਕਰੀਬ ਅਸੀਂ ਘਰ ਤੋਂ ਨਿਕਲ ਗਏ ਸੀਗੇ ਅਤੇ ਸਵੇਰ ਦਾ ਟਾਈਮ, ਮੌਸਮ ਬਹੁਤ ਵਧੀਆ ਸੀ, ਹਵਾ ਚੱਲ ਰਹੀ ਅਤੇ ਪਹੁੰਚ ਗਏ ਅਸੀਂ ਗੁਰਦੁਆਰਾ ਸਾਹਿਬ। ਸੰਗਤ ਸੀ ਕਾਫੀ, ਬਟ ਵਧੀਆ ਦਰਸ਼ਨ ਹੋ ਗਏ ਬਾਬਾ ਜੀ ਦੇ, ਮੱਥਾ ਟੇਕਿਆ ਅਸੀਂ ਅਤੇ ਥੋੜ੍ਹੀ ਦੇਰ ਬੈਠੇ ਉੱਥੇ, ਆਨੰਦ ਮਾਣਿਆ। ਕੀਰਤਨ ਚੱਲ ਰਿਹਾ ਸੀਗਾ, ਕੁਝ ਸੰਗਤ ਪਾਠ ਵੀ ਕਰ ਰਹੇ ਸੀਗੇ ਕਈ ਆਪਣਾ। ਥੋੜ੍ਹੀ ਦੇਰ ਕੀਰਤਨ ਸੁਣਿਆ, ਪੰਦਰਾਂ ਵੀਹ ਮਿੰਟ ਅਸੀਂ ਉੱਥੇ ਬੈਠੇ ਅਤੇ ਫਿਰ ਪਰਿਕਰਮਾ ਕੀਤੀ ਗੁਰਦੁਆਰਾ ਸਾਹਿਬ ਦੀ। ਇਹ ਨਾ ਵਿੱਚ ਜਿਵੇਂ ਆਹ ਬਿਲਡਿੰਗ ਆ ਗੁਰਦੁਆਰਾ ਸਾਹਿਬ ਦੀ ਅਤੇ ਥੋੜ੍ਹਾ ਆਹ ਸਰੋਵਰ ਪੈਂਦਾ, ਛੋਟਾ ਜਿਹਾ ਸਰੋਵਰ ਆ ਅਤੇ ਵਧੀਆ, ਬਹੁਤ ਵਧੀਆ। ਘਰ ਆ ਕੇ ਅਤੇ ਬੇਟੀਆਂ ਲਈ ਬਣਾਇਆ, ਫਿਰ ਪਹਿਲਾਂ ਸਾਫ਼ ਸਫਾਈ ਕੀਤੀ, ਫਿਰ ਬੇਟੀਆਂ ਲਈ ਦਲੀਆ ਬਣਾਇਆ, ਉਹ ਖਾ ਲੈਂਦੀਆਂ ਖੁਸ਼ ਹੋ ਕੇ। ਅਤੇ ਮੈਂ ਦਲੀਆ ਬਣਾਇਆ। ਵੈਸੇ ਤੁਸੀਂ ਸੁੱਕਾ ਵੀ ਭੁੰਨ ਸਕਦੇ ਹੋ, ਪਰ ਮੈਂ ਥੋੜ੍ਹਾ ਵਿੱਚ ਘਿਓ ਪਾ ਲਿਆ ਸੀਗਾ, ਦੇਸੀ ਘਿਓ ਹੀ। ਤੁਹਾਡੀ ਮਰਜ਼ੀ ਹੈ, ਤੁਸੀਂ ਜਿਹੜੇ ਤਰੀਕੇ ਨਾਲ ਵੀ ਭੁੰਨਣਾ ਹੋਏ। ਮੈਂ ਕਿਹਾ ਚਲੋ ਮੈਂ ਥੋੜ੍ਹਾ ਵੱਧ ਬਣਾ ਲਿਆ ਕਿ ਆਪ ਖੁਦ ਵੀ ਐਜ਼ ਅ ਸਵੀਟ ਡਿਸ਼ ਖਾਣੇ ਤੋਂ ਬਾਅਦ, ਦੁਪਹਿਰ ਦੇ ਖਾਣੇ ਤੋਂ ਬਾਅਦ ਖਾ ਲਾਂਗੇ ਅਤੇ ਚਲੋ ਬੇਟੀਆਂ ਵੀ ਖਾ ਲੈਣਗੀਆਂ। ਸਵੇਰੇ ਬਣਾ ਕੇ ਰੱਖਤਾ, ਥੋੜ੍ਹਾ ਠੰਡਾ ਹੋ ਜਾਏਗਾ। ਫਿਰ ਨਾਲ ਹੀ ਮੈਂ ਦੁਪਹਿਰ ਦੇ ਖਾਣੇ ਵਾਸਤੇ ਹਲਵਾ ਕੱਦੂ ਜਿਹੜਾ ਸੀਗਾ ਉਹ ਲਿਆਂਦਾ ਸੀ ਅਤੇ ਮੈਂ ਕਿਹਾ ਉਹ ਕੱਟ ਕੇ ਉਹਦੀ ਸਬਜ਼ੀ ਬਣਾ ਲੈਂਦੇ ਹਾਂ। ਅਤੇ ਨਾ ਸਰਦਾਰ ਸਾਹਿਬ ਨੂੰ ਪਸੰਦ ਹੈ ਸਬਜ਼ੀ ਅਤੇ ਨਾ ਬੱਚਿਆਂ ਨੂੰ, ਪਰ ਮੈਨੂੰ ਅਤੇ ਮੰਮੀ ਨੂੰ ਬਹੁਤ ਸਵਾਦ ਲੱਗਦੀ ਹੈ। ਸੋ ਇਸ ਕਰਕੇ ਮੈਂ ਕਿਹਾ ਚਲੋ ਬਣਾ ਲੈਂਦੇ ਹਾਂ। ਨਾਲ ਇੱਕ ਸਬਜ਼ੀ ਹੈ ਸੀ ਰਾਤ ਦੀ, ਨਾਲੇ ਵੈਸੇ ਵੀ ਇਹ ਦੁਪਹਿਰ ਨੂੰ ਖਾਣਾ ਘੱਟ ਖਾਂਦੇ ਆ ਅਤੇ ਅਸੀਂ ਹੀ ਖਾਣਾ ਹੁੰਦਾ। ਅਤੇ ਤੁਸੀਂ ਵੀ ਸਾਰੇ ਜਣੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ ਫੈਮਿਲੀ ਦੇ ਵਿੱਚ ਹੈ ਇੱਦਾਂ ਦੇ ਬੰਦੇ ਜਿਹੜੇ ਕੱਦੂ, ਕਰੇਲੇ ਅਤੇ ਤੋਰੀਆਂ ਚਾਹੇ ਹਲਵਾ ਕੱਦੂ ਘੱਟ ਖਾਂਦੇ ਹੋਣ। ਮੋਸਟਲੀ ਫੈਮਿਲੀ 'ਚ ਇੱਕ ਦੋ ਜਣਾ ਤਾਂ ਇੱਦਾਂ ਦਾ ਹੁੰਦਾ ਹੀ ਆ, ਹੈ ਨਾ? ਅਤੇ ਮੇਰੇ ਘਰ ਦੇ ਵਿੱਚ ਵੀ ਨੇ। ਅਤੇ ਮੈਂ ਕਿਹਾ ਚਲੋ ਸਵੇਰੇ ਸਵੇਰੇ ਨਾਲ ਦੇ ਨਾਲ ਉੱਧਰ ਦਲੀਆ ਬਣ ਜਾਏਗਾ ਅਤੇ ਇੱਧਰ ਸਬਜ਼ੀ ਕੱਟ ਕੇ ਇਹਨੂੰ ਵੀ ਤੜਕਾ ਲਗਾ ਲਾਂਗੇ। ਫਿਰ ਨਾ ਟੈਨਸ਼ਨ ਫਰੀ ਰਹਿੰਦਾ ਬੰਦਾ, ਫਿਰ ਬਸ ਫੁਲਕੇ ਬਣਾਉਣੇ ਹੁੰਦੇ ਆ, ਫੁਲਕੇ ਬਣਾਓ ਅਤੇ ਚਲੋ। ਅਤੇ ਹੁਣ ਇਹ ਸਬਜ਼ੀ ਦਾ ਸਰ ਜਾਣਾ ਸੀਗਾ ਸਾਡਾ ਰਾਤ ਦਾ ਵੀ, ਨਾਲ ਦੇਖ ਲਾਂਗੇ ਫਿਰ ਇਹਨਾਂ ਵਾਸਤੇ ਰਾਤ ਨੂੰ ਕੁਛ ਥੋੜ੍ਹਾ ਬਹੁਤ ਹੋਰ ਬਣਾ ਲਾਂਗੇ, ਕਿਉਂਕਿ ਇਹਨਾਂ ਨੇ ਤਾਂ ਬਿਲਕੁਲ ਨਹੀਂ ਹਲਵਾ ਕੱਦੂ ਤਾਂ ਟੱਚ ਵੀ ਨਹੀਂ ਨਾ ਕਰਨਾ। ਅਤੇ ਮੈਂ ਕਿਹਾ ਪਰ ਇਹ ਹੁਣ ਲਿਆਂਦਾ ਵਿਚਾਰਾ ਅਤੇ ਨਾਲੇ ਸਾਡਾ ਮਨ ਆ, ਅਸੀਂ ਤਾਂ ਖਾਣਾ। ਅਤੇ ਮੈਂ ਕੱਟ ਕੇ ਅਤੇ ਨਾਲ ਦੇ ਨਾਲ ਹੀ ਮੈਂ ਕਿਹਾ ਇਹਨੂੰ ਵੀ ਤੜਕਾ ਜਿਹੜਾ ਉਹ ਲਗਾ ਲੈਂਦੀ ਹਾਂ। ਅਤੇ ਉਨੀ ਦੇਰ 'ਚ ਪਿੰਡੋਂ ਦੁੱਧ ਆ ਗਿਆ ਸੀਗਾ ਘਰ ਦਾ, ਅਤੇ ਫਿਰ ਮੈਂ ਸੋਚਿਆ ਕਿ ਇਹਨੂੰ ਵੀ ਉਬਾਲਾ ਦਵਾ ਕੇ ਰੱਖ ਲੈਂਦੇ ਹਾਂ, ਫਿਰ ਕੰਮ ਆ ਜਾਏਗਾ ਬਾਅਦ 'ਚ, ਕੋਈ ਟੈਨਸ਼ਨ ਨਹੀਂ ਹੋਏਗੀ ਗਰਮੀ 'ਚ। ਅਤੇ ਨਾਲ ਦੇ ਨਾਲ ਦੁੱਧ ਉਬਾਲਣ ਵਾਸਤੇ ਰੱਖ ਦਿੱਤਾ ਅਤੇ ਇੱਧਰ ਸਬਜ਼ੀ ਨੂੰ ਤੜਕਾ ਜਿਹੜਾ ਸੀਗਾ ਉਹ ਵੀ ਮੈਂ ਭੁੰਨ ਲਿਆ। ਫਿਰ ਦੋਨੋਂ ਕੰਮ ਨਾਲ ਨਾਲ ਹੋ ਜਾਣਗੇ। ਹੁਣ ਕਿਚਨ 'ਚ ਵੜੇ ਤਾਂ ਹੈਗੇ ਆ, ਗਰਮੀ ਕਾਫੀ ਲੱਗਦੀ ਆ, ਬਾਹਰ ਨਹੀਂ ਇੰਨੀ ਲੱਗਦੀ, ਪਰ ਜਦੋਂ ਤੁਸੀਂ ਕਿਚਨ 'ਚ ਕੰਮ ਕਰਦੇ ਹੋ ਨਾ, ਅਤੇ ਕਿਚਨ 'ਚ ਇੱਕ ਹੁਣ ਥੋੜ੍ਹੀ ਬਹੁਤ ਹਵਾ ਚੱਲਦੀ ਆ, ਬਾਰੀ ਵੀ ਜੇ ਖੋਲ੍ਹੀਏ ਬਾਹਰ ਦੀ ਤਾਂ ਉਹ ਵੀ ਅੰਦਰ ਹਵਾ ਆਉਂਦੀ ਆ। ਸੋ ਤੜਕਾ ਲਗਾ ਕੇ ਉੱਧਰ ਦਲੀਆ ਬਣ ਗਿਆ ਸੀਗਾ ਅਤੇ ਕਿਚਨ ਕਰ ਦਿੱਤੀ ਮੈਂ ਸਾਫ਼। ਇਹਨੂੰ ਮੈਂ ਘੱਟ ਗੈਸ 'ਤੇ ਸਬਜ਼ੀ ਨੂੰ ਰੱਖ ਦਿੱਤਾ। ਮੈਂ ਕਿਹਾ ਚਲੋ ਹੁਣ ਹੌਲੀ ਹੌਲੀ ਇਹ ਬਣਦੀ ਰਹੇਗੀ। ਅਤੇ ਮੈਂ ਆ ਗਈ ਵਾਪਸ ਰੂਮ ਦੇ ਵਿੱਚ, ਬਹੁਤ ਗਰਮੀ, ਪਾਣੀ ਦਾ ਗਲਾਸ ਲੈ ਕੇ ਆਪਣਾ, ਅਤੇ ਮੈਂ ਕਿਹਾ ਥੋੜ੍ਹੀ ਦੇਰ ਮੈਂ ਸਾਹ ਲਵਾਂ, ਫਿਰ ਉਸ ਤੋਂ ਬਾਅਦ ਅਗਲਾ ਕੋਈ ਕੰਮ ਕਰਦੀ ਹਾਂ, ਕਿਉਂਕਿ ਕਿਚਨ ਦੇ ਵਿੱਚ ਬਹੁਤ ਪਸੀਨਾ ਆਉਂਦਾ ਬਈ। ਉੱਦਾਂ ਵੈਸੇ ਬੈਠ ਜਾਓ ਤੁਸੀਂ ਪੱਖੇ ਥੱਲੇ ਤਾਂ ਫਿਰ ਨਹੀਂ ਇੰਨਾ ਲੱਗਦਾ। ਸੋ ਪਾਣੀ ਪੀਤਾ ਅਤੇ ਸਵੇਰੇ ਜਿਹੜੇ ਕੱਪੜੇ ਧੋਤੇ ਸੀ ਉਹ ਉਨੀ ਦੇਰ ਨੂੰ ਸੁੱਕ ਗਏ, ਸਪਿਨ ਕਰਕੇ ਪਾਏ ਹੋਏ ਸੀ, ਉਹ ਉਤਾਰ ਕੇ ਲਿਆਂਦੇ ਅਤੇ ਉਹਨਾਂ ਨੂੰ ਜੋੜਿਆ। ਅਤੇ ਇਹ ਸੀ ਅੱਜ ਦਾ ਵਲੌਗ, ਅਤੇ ਦੱਸਿਓ ਤੁਹਾਨੂੰ ਕਿਵੇਂ ਦਾ ਲੱਗਾ। ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਅਤੇ ਆਪਣੇ ਵਿਚਾਰ ਜਿਹੜੇ ਆ ਉਹ ਜ਼ਰੂਰ ਸਾਂਝੇ ਕਰਿਆ ਕਰੋ ਸਾਡੇ ਨਾਲ। ਧੰਨਵਾਦ ਜੀ ਬਹੁਤ ਬਹੁਤ।